ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਅੰਮ੍ਰਿਤਸਰ ਅੰਮ੍ਰਿਤਸਰ ਵਪਾਰੀ ਵੀਰ ਕੋਲ ਪਹੁੰਚੇ ਆ ਤੇ ਅੰਮ੍ਰਿਤਸਰ ਦੇ ਵਿੱਚ ਹੀ ਇਹ ਵੀਰ ਦਾ ਅੱਡਾ ਵਾ ਜੀ, ਭਾਈ ਵੀਰ ਸਿੰਘ ਕਲੋਨੀ ਦੇ ਵਿੱਚ।
ਭਾਈ ਵੀਰ ਸਿੰਘ ਕਲੋਨੀ।
ਤੇ ਟੋਟਲ 10 ਪਸ਼ੂ ਸੇਲ ਕਰਨੇ ਆ। ਅੰਦਰ ਥੋੜਾ ਜਿਹਾ ਹਨੇਰਾ ਵਾ, ਬਾਹਰ ਕੱਢ ਕੇ ਕੱਲਾ ਕੱਲਾ ਪਸ਼ੂ ਦਿਖਾਵਾਂਗੇ ਤੇ ਨਾਲ ਨਾਲ ਜਾਣਕਾਰੀ ਲੈ ਲਾਂਗੇ ਜੀ। ਆਪਾਂ ਬੇਨਤੀ ਕਰਦੇ ਹੁੰਦੇ ਹਾਂ ਹਰ ਵਾਰ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਤੇ ਇੱਕ ਆਪਾਂ ਤੁਹਾਨੂੰ ਕੱਟਾ ਦਿਖਾਉਣਾ, ਬਹੁਤ ਹੀ ਸੋਹਣਾ ਸੁਨੱਖਾ ਚੰਗੀ ਕੁਆਲਿਟੀ ਦਾ ਵਾ, ਇਹਦੇ ਬਾਰੇ ਵੀ ਪੁੱਛਾਂਗੇ ਜੀ ਤੇ ਗੱਲਬਾਤ ਕਰਾਉਨੇ ਆ, ਲੈਨੇ ਆ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਧੀਆ ਜੀ ਵਧੀਆ
ਕੀ ਹਾਲ ਚਾਲ ਹੈ ਜੀ?
ਵਧੀਆ ਠੀਕ ਠਾਕ ਵੀਰ ਜੀ।
ਮੇਰਾ ਨਾਮ ਨਛੱਤਰ ਸਿੰਘ ਭਾਈ ਵੀਰ ਸਿੰਘ ਕਲੋਨੀ ਨਜ਼ਦੀਕ ਦਾਣਾ ਮੰਡੀ ਤੇ ਮੇਨ ਰੋਡ ਮੂਲੇ ਚੱਕ ਜੀ
ਜੀ। ਠੀਕ ਹੈ ਜੀ।
ਜ਼ਿਲ੍ਹਾ ਅੰਮ੍ਰਿਤਸਰ ਜੀ।
ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 88 47 37 51 67
ਫੋਨ ਨੰਬਰ ਦੱਸ ਦਿਓ ਜੀ। ਠੀਕ ਹੈ ਜੀ। ਤੇ
78890 70136 ਵੀਰ ਜੀ।
ਠੀਕ ਆ। ਤੇ ਇਹ ਆਪਣਾ ਜਿਹੜਾ ਵਾ ਅੱਡਾ, ਇਹ ਕਿੱਥੇ ਕੁ ਪੈ ਜਾਂਦਾ ਵਾ?
ਹਾਂਜੀ। ਇਹ
ਇਹ ਭਾਈ ਵੀਰ ਸਿੰਘ ਕਲੋਨੀ ਦਾਣਾ ਮੰਡੀ ਦੇ ਬਿਲਕੁਲ ਲਾਗੇ
ਦਾਣਾ ਮੰਡੀ ਦੇ ਲਾਗੇ ਹਨਾ।
ਅੰਮ੍ਰਿਤਸਰ ਜ਼ਿਲ੍ਹਾ ਭਗਤਾਂ ਵਾਲਾ ਰੋਡ ਜੇ ਬਾਹਰ-ਬਾਰ।
ਕਿਹੜਾ ਭਗਤਾਂ ਵਾਲਾ ਕੀ ਆ? ਬਾਹਰ ਵਾਲਾ ਹਨਾ।
ਹਾਂਜੀ, ਦਾਣਾ ਮੰਡੀ ਤੋਂ ਆਪਣਾ ਕਿਲੋਮੀਟਰ ਜੇ।
ਬਾਹਰ ਬਾਹਰ ਗੇਟ ਭਗਤ
ਮੇਨ ਹਾਈਵੇ ਆ ਕਿੱਧਰ ਨੂੰ ਜਾਂਦਾ ਜਿਹੜਾ ਯਾਰ?
ਇਹ ਬਾਬੜੇ ਸਾਹਿਬ ਵਾਲੇ ਪਾਸਿਓਂ ਕਿਸੇ ਨੇ ਆਉਣਾ ਵਾ
ਇਹ ਜੀ ਮੇਨ ਰੋਡ
ਹਾਂਜੀ
ਤੇ ਫਿਰ ਇਬਣੋਂ ਮੁੜੀ ਦਾ ਵਾ, ਉਹ ਵੀ ਕਿਲੋ ਡੇਢ ਕਿਲੋਮੀਟਰ ਉਧਰੋਂ ਜੇ। ਤੇ ਜੇ ਕਿਸੇ ਨੇ ਇਧਰੋਂ ਸ਼ਹਿਰੋਂ ਆਉਣਾ ਵਾ ਅੰਮ੍ਰਿਤਸਰ ਵਾਲੇ ਪਾਸਿਓਂ, ਫਿਰ ਭਗਤਾਂ ਵਾਲਿਓਂ ਆਪਣਾ ਪੈ ਜਾਂਦਾ
ਜੀ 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 ਜੀ।
2 ਕਿਲੋਮੀਟਰ
2 ਸਵਾ 2 ਕਿਲੋਮੀਟਰ ਪਊਗਾ ਜੀ ਭਗਤਾਂ।
ਠੀਕ ਹੈ। ਤੇ ਪਹਿਲੀ ਵੀਡੀਓ ਪਾਈ, ਮਾਲ ਵੇਖ ਗਿਆ ਸਾਰਾ ਜੀ?
ਬੜਾ ਵਧੀਆ ਵੀਰ ਜੀ ਸਾਰਾ ਵੀਡੀਓ ਦੋ ਦਿਨਾਂ 'ਚ ਮਾਲ ਵੇਖਿਆ ਵੀਰ ਜੀ ਸਾਰਾ।
ਵੀ ਅੱਗੇ ਹੀ ਵੇਲੇ
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਫੇਰ ਇੱਕ ਕੱਟਾ ਵਾ।
ਕੱਟਾ ਪਿਛਲੀ ਵਾਰੀ ਵੀਰ ਫੋਨ ਕਰਦੇ ਸੀ ਵੀ ਗੱਡੀ ਲੱਗੇ ਤਾਂ ਉਹਦਾ ਸਾਨੂੰ ਪਤਾ ਨਹੀਂ ਵੀ ਲੱਗਾ ਕਿ ਨਹੀਂ।
ਅੱਛਾ,
ਇਹ ਚੌਂਕਾ ਕੱਟਾ ਵਾ, ਮੱਝਾਂ ਵੀ ਕ੍ਰੋਸ ਕਰਦਾ ਤੇ ਗੱਡੀ ਵੀ ਰੇੜੇ ਲੱਗਾ, ਬਹੁਤ ਜ਼ਿਆਦਾ ਸੀਲ ਠੰਡਾ ਵਾ ਕੱਟਾ ਵਾ। ਹਾਂਜੀ ਹਾਂਜੀ
ਠੀਕ ਠੀਕ ਹੈ। ਤੇ ਛੇ ਸੱਤ ਵੈੜਾ?
ਹਾਂਜੀ, ਸੱਤ ਵਹਿੜਾਂ ਵਾ ਤੇ ਦੋ ਮੱਝਾਂ ਆਪਣੇ ਕੋਲ ਸੂਈਆਂ ਸਵਾਈਆਂ,
ਦੋ
ਹਾਂਜੀ,
ਇੱਕ ਕੱਟਾ ਵਾ, ਇੱਕ ਵਹਿੜ ਵਿੱਚੋਂ ਗੱਭਣ ਆ ਸੱਤਾਂ ਚੋਂ।
ਠੀਕ ਆ। ਲੈ ਆਓ ਫੇਰ ਕੱਟਾ ਦਿਖਾਈਏ ਪਹਿਲਾਂ, ਖੋਲ ਲਿਆਓ ਕੱਟੇ ਨੂੰ। ਦੇਖੋ ਕੱਟਾ ਰੇੜੇ ਵੀ ਲੱਗਾ ਜੇ ਕੱਟਾ, ਮੋਹਰਾ ਕੱਟਾ ਪੂਰਾ ਵੱਡਾ ਪਲਿਆ ਜੀ।
ਮੋਹਰਾ ਦਾ ਜੀ
ਮੱਝਾਂ ਵੀ ਕ੍ਰੋਸ ਕਰਦਾ ਵਾ। ਕਿਸੇ ਨੇ ਰੱਖਣਾ ਹੋਵੇ ਘਰ, ਦੇਣਾ ਸਾਂਭਣ ਵਾਲੇ ਨੂੰ ਆ। ਆਹ ਵੇਖੋ, ਪੂਰੇ ਕੱਦ ਕਾਠ ਦਾ ਵੱਡਾ ਜੀ, ਬੇਲ ਬੜੀ ਲੰਮੀ ਆ। ਆ ਜਾਓ ਭਾਜੀ, ਮੋੜ ਲਿਆਓ, ਕਰੋ ਚੈੱਕ।
ਭਾਵੇਂ ਖੁੱਲਾ ਛੱਡਦੀ ਵੀਰ ਜੀ, ਕਿਸੇ ਗਾਂ ਨੂੰ ਨਹੀਂ ਮਾਰਦਾ, ਕਿਸੇ ਬੱਚੇ ਨੂੰ ਨਹੀਂ ਮਾਰਦਾ, ਬਹੁਤ ਜ਼ਿਆਦਾ ਠੰਡਾ ਕੱਟਾ।
ਭਾਵੇਂ ਠੰਡਾ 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 ਜੀ ਬਿਲਕੁਲ। ਟੈਸਟੀਕਲ ਵੀ ਸਟੇਟ ਆ ਪੂਰੇ ਇਹਦੇ, ਐ ਵਧੀਆ ਜੀ। ਬੰਦ ਹੋ ਇਹਨੂੰ। ਤੇ ਇਹਦੀ ਕਿੱਦਾਂ ਮਾਂ ਮੂੰਹ ਦਾ ਰਿਕਾਰਡ ਕੋਈ ਪਤਾ ਭਾਜੀ?
ਹਾਂਜੀ ਹਾਂਜੀ ਵੀਰ ਜੀ, ਉਸ ਤਰ੍ਹਾਂ ਦੇ ਬਥੇਰੇ ਮਿਲਦੇ ਕੱਟੇ, ਲਿਆਈ ਦਾ ਉਹ ਆ ਜਿਹੜਾ ਰਿਕਾਰਡ ਵਾਲਾ ਹੋਵੇ।
ਹਾਂਜੀ, ਠੀਕ ਆ
ਹਾਂਜੀ ਹਾਂਜੀ। ਇਹਦਾ ਮੰਨ ਲਓ ਬਹੁਤਾ ਨਹੀਂ, 17 ਕੁ ਕਿਲੋ ਮੈਂ ਦਾ ਦੁੱਧ ਦਾ ਰਿਕਾਰਡ ਹੈਗਾ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਕਰਨਾ ਜੀ ਮੁੱਲ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਤੇ 50 ਕਰਦੇ ਆ।
ਹਾਂਜੀ।
ਬਾਕੀ ਨਾਲ ਦਾ ਮਾਣ ਤਾਨ ਫੁੱਲ ਹੋਊਗਾ 45 ਦਾ ਦੇ ਦਾਂਗੇ ਵੀਰ ਜੀ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਸਾਂਭਣ ਵਾਲਾ ਫੋਨ ਲਾ ਲੇ, ਉਹਨੂੰ ਦੇ ਦੇਣਗੇ ਜੀ।
ਹਾਂਜੀ, ਫੋਨ ਲਾਵੇ ਕੋਈ। ਹਾਂਜੀ ਹਾਂਜੀ। 45 ਚੋਂ ਵੀ ਹਜ਼ਾਰ ਛੱਡ ਦਾਂਗੇ ਵੀਰ ਜੀ। ਹਾਂਜੀ 45 ਚੋਂ
ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ। ਕਰਨੀ ਭਾਈ ਨੇ ਤੇ ਨਹੀਂ ਛੋੜ ਕਰਨੀ ਥੋੜੀ ਬਹੁਤੀ?
ਕਰਦਾਂ ਕਰਦਾਂ ਹੋਰ ਯਾਰ ਕਰਦਾਂ
ਠੀਕ ਹੈ 44000 ਦਾ। ਲਿਆਓ ਅਗਲੀ ਗਾਂ ਲਿਆਓ ਜਿਹੜੀ ਆ। ਇਹ ਭਾਜੀ ਗੱਭਣ ਆ ਕਿ ਸੂਈ ਆ ਜੀ?
ਨਹੀਂ ਸੂਈ ਵੀਰ ਜੀ।
ਆ ਜਾਓ, ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛਾ ਵੀਰ ਜੀ।
ਆ ਜਾਓ, ਲੈ ਆਓ ਇਹਨੂੰ। ਨਾਲ ਨਾਲ ਡਿਟੇਲ ਦੱਸੀ ਜਾਓ ਜੀ।
ਹਾਂਜੀ ਦੁੱਧ 14 14 ਕਿਲੋ ਦੁੱਧ ਜੇ ਇਹਦੇ ਚ।
ਦੁੱਧ ਕਿੰਨਾ ਇਹਦੇ ਕੋਲ? 14 ਕਿਲੋ।
14 ਕਿਲੋ ਪੱਕਾ ਹੋਊਗਾ।
ਹਾਂਜੀ।
ਝੁੰਗੀ।
ਮਾਲਾ 16 17 ਦਾ ਜੇ।
ਬਾਕੀ ਇੱਕ ਗੱਲ ਜੇ ਝੁੰਗੀ ਵੈੜ ਜੇ ਇਹ ਕਰਮਾਂ ਵਾਲੀ ਝੁੰਗੀ ਵੈੜ ਹੁੰਦੀ ਜਿ- ਜਿੱਦਾਂ ਕਈ ਭੈਣ ਭਰਾਵਾਂ ਦੇ ਕਿੱਲੇ ਤੇ ਕੋਈ ਮਾਲ ਨਹੀਂ ਖਲੋਂਦਾ, ਟਿਕਦਾ ਨਹੀਂਗਾ ਆਹ ਵੇਖੋ, ਇਹਨੂੰ ਕਰਮਾਂ ਵਾਲੀ ਮੰਨ ਲੈਂਦੇ ਆ ਜਿਹੜੇ ਚੰਗੇ ਆ, ਜਿਨ੍ਹਾਂ ਨੂੰ ਸਮਝ ਆ ਇਸ ਗੱਲ ਦੀ ਭੈਣ ਭਰਾਵਾਂ ਨੂੰ, ਮੀਣੀ, ਝੁੰਗੀ, ਢਾਲੀ, ਇਹਨਾਂ ਦੀ ਬੜੀ ਡਿਮਾਂਡ ਰਹਿੰਦੀ ਹੈ ਜੀ।
ਬਹੁਤ ਜ਼ਿਆਦੀ ਠੰਡੀ ਠੰਡੀ ਆ
ਆਜੋ ਵੀਰ ਜੀ, ਆਜੋ। ਬੰਦ ਹੋ ਇਹਨੂੰ, ਇੱਥੇ ਬੰਦ ਹੋ। ਆ ਵੇਖੋ ਜੀ, ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
14 ਕਿਲੋ ਪੱਕਾ ਕੰਡੇ ਵਾਲਾ ਦੁੱਧ ਹੋਊ ਵੀਰ ਜੀ। ਹਾਂਜੀ।
ਠੀਕ ਆ।
14 ਕਿਲੋ ਪੱਕਾ ਹੋਊ
ਤੇ ਚਵਾਈ ਕਿੱਦਾਂ ਰੱਸੀ ਪਾ ਕਰਦੇ ਜੇ?
ਨਾ ਜੀ ਨਾ ਇਸ ਤਰ੍ਹਾਂ ਹੀ।
ਥਾਣ ਬੜੇ ਸੋਹਣੇ ਲੱਗੇ ਹਨਾ।
ਬਹੁਤ ਜ਼ਿਆਦਾ ਮੰਨ ਲਓ ਕਿ ਨਾਲ ਦਾ
ਠੰਡੀ ਧੀਰੀ ਹੈ ਹਾਂ ਮੁੱਲ ਵੇਖੋ ਜੀ ਦਾ 50 ਕਰਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ? ਹਾਂਜੀ।
45 ਦੀ ਦੇ ਦਾਂਗੇ।
ਛੋੜ ਕਰ ਦਿਓ ਖੁੱਲੀ।
ਕਰ ਦਾਂਗੇ ਖੱਲੇ
ਕਿੰਨੀ?
45 ਚੋਂ ਹਜ਼ਾਰ ਛੱਡ ਦਾਂਗੇ ਵੀਰ ਜੀ।
ਹਜ਼ਾਰ ਛੱਡ ਦਾਂਗੇ
44000 ਦੀ।
ਹਾਂਜੀ 44 ਹਜ਼ਾਰ।
ਬਾਕੀ ਝੁੰਗੀ ਵੈੜ ਜੇ ਇਹਨੂੰ ਇਹਨੂੰ ਜੀ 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 ਜੀ।
ਬਹੁਤ ਚੰਗੀ ਏ। ਤੀਜਾ ਸੂਆ ਜੇ। ਹਾਂਜੀ।
ਇਹਨੂੰ ਕਰਮਾਂ ਵਾਲੀ ਵੀ ਕਹਿੰਦੇ ਕਈ ਭੈਣ ਭਰਾ ਹਨਾ, ਸ਼ੌਂਕ ਨਾਲ ਖਰੀਦਦੇ। ਬੱਚਾ ਇਹਦਾ ਕਿਹੜਾ ਬਾਈ?
ਬੱਚਾ ਬੱਚਾ ਜੀ ਇਹਦਾ।
ਬੱਚਾ ਵੀ ਦਿਖਾ ਦਈਏ। ਅਗਲੀ ਵੀ ਕੱਢ ਲਿਆਓ ਤੁਸੀਂ ਓਨਾ ਚਿਰ।
ਆ ਜੀ।
ਆਹ ਵੇਖੋ, ਆਹ ਵੱਛਾ ਜੇ ਉਹਦਾ ਜੀ। ਕਰੋ ਚੈੱਕ ਜੀ, ਅਗਲੀ ਆ ਗਈ ਆ। ਇਹਨੂੰ ਸੂਈ ਨੂੰ ਭਾਜੀ ਕਿੰਨਾ ਚਿਰ ਹੋ ਗਿਆ?
ਇਹਨੂੰ ਸੂਈ ਨੂੰ 7 ਤੋਂ 8 ਦਿਨ ਹੋਏ ਵੀਰ ਜੀ।
ਆਹ ਬੱਚਾ ਇਹਦਾ ਵੱਛਾ ਕਿ ਵੱਛੀ?
ਹਾਂਜੀ ਆਹ ਬੱਚਾ ਬੈਠਾ ਜੀ ਇਹਦਾ।
ਵੱਛੀ ਕਿ ਵੱਛਾ ਹੈ?
ਬੱਚੀ ਬੱਚੀ ਜੇ ਬੱਚੀ ਜੇ।
ਵੱਛੀ ਦਿੱਤੀ ਇਹਨੇ।
ਹਾਂਜੀ। ਤੇ ਦੁੱਧ 16 ਕਿਲੋ ਪੱਕਾ ਜੇ ਗਾਂ ਥੱਲੇ।
ਆਹ ਵੇਖੋ ਜੀ 16
ਗਾਲਾ 20 ਕਿਲੋ ਦਾ ਹੀ ਹੋਊਗਾ
ਹਾਂਜੀ।
ਠੀਕ ਹੈ ਜੀ।
ਜਿਹੜਾ ਕੰਡੇ ਵਾਲਾ ਵਾ।
ਥਾਣ ਬੜੇ ਸੋਹਣੇ ਲੱਗੇ ਆ ਜੀ ਇਹਦੇ।
ਦੂਜਾ ਸੂਆ ਜੇ।
ਕਰੋ ਚੈੱਕ, ਥਾਣ ਦੀ ਕੁਆਲਿਟੀ ਬਹੁਤ ਚੰਗੀ ਆ। ਜਾਣ ਦਿਓ ਭਾਜੀ। ਬਾਕੀ ਬੇਲ ਬਾਲ ਦੀ ਕਾਫੀ ਚੰਗੀ ਆ, ਸਿੰਗ ਇਹਨੂੰ ਵੀ ਲੱਗਾ ਵਾ, ਸਿੰਗ ਫੱਬਦਾ ਇਹਨੂੰ ਵੀ। ਸਿੰਗ ਲੱਗਾ ਵੀ ਫੱਬਦਾ, ਬਾਹਰ ਹੀ ਬੰਦ ਭਾਜੀ, ਕੋਈ ਨਹੀਂ। ਆਹ ਵੇਖੋ ਕੁਆਲਿਟੀ ਵੈੜ ਦੀ ਚੈੱਕ ਕਰ ਲਓ। ਹੁਣ 16 ਕਿਲੋ ਦੁੱਧ?
16 ਕਿਲੋ ਕੰਡੇ ਵਾਲਾ ਵੀਰ ਜੀ ਦੁੱਧ ਹੋਊਗਾ ਜੀ।
ਠੀਕ ਹੈ ਜੀ।
ਗਾਲਾ 20 ਕਿਲੋ ਦਾ ਹੀ ਹੋਊਗਾ ਵੀਰ ਜੀ।
ਅੱਛਾ ਜੀ। ਤੇ ਮੁੱਲ ਇਹਦਾ ਕਿੰਨਾ ਕਰੋਗੇ ਜੀ?
ਮੁੱਲ ਇਹਦਾ 60 ਮੰਗਦੇ ਜੀ।
60000 ਰੁਪਈਆ।
ਹਾਂਜੀ
ਛੋੜ ਕਿੰਨੀ ਕਰ ਦੋਗੇ?
51 ਦੀ ਦੇ ਦਾਂਗੇ ਵੀਰ ਜੀ।
55 ਹੀ ਦੇ ਦਾਂਗੇ।
ਮਾਣ ਤਾਣ ਹੋ ਜੂ 55 ਚੋਂ?
ਹੋ ਜੂ ਹੋ ਜੂ
ਫੁੱਲ।
52 ਦੀ ਦੇ ਦਾਂਗੇ ਵੀਰ ਜੀ।
ਫੋਨ ਲਾਵੇ ਕੋਈ, ਮੋੜਨਾ ਕਿਸੇ ਨੂੰ ਨਹੀਂ ਆ।
ਫੋਨ ਲਾਵੇ ਕੋਈ ਮੋੜਦੇ ਨਹੀਂ ਗਏ ਵੀਰ ਨੂੰ।
ਕੋਈ ਇੱਕ ਲੈਣ ਆਵੇ ਤਾਂ ਦੋ ਲੈ ਕੇ ਜਾਵੇ। ਅੱਗੇ ਵੀਰ ਨੇ ਦੱਸਿਆ ਕਿ ਦੋ ਦੋ ਹੀ ਲੈ ਕੇ ਗਏ ਜਿਹੜੇ ਵੀ ਆਏ ਭੈਣ ਭਰਾ। ਅਗਲੀ ਵੀ ਲੈ ਆ ਵੀਰ ਕੱਢ ਕੇ। ਬਾਕੀ ਠੰਡੀ ਧੀਰੀ ਹੈ ਵੀ।
ਜ਼ਿਆਦਾ ਆਪਣੇ ਕੋਲ ਵੇਚਣ ਵਾਲੇ ਵਪਾਰੀ ਭੈਣ ਭਰਾ ਹੀ ਕੱਢਦੇ ਆ।
ਠੀਕ ਹੈ ਜੀ, ਠੀਕ ਹੈ।
ਆਪਾਂ ਕੋਈ ਜ਼ਿਆਦਾ ਨਹੀਂ ਮਾਣ ਤਾਣ ਕਰਦੀ ਤਾਂ ਫੌਜੀ।
ਸਹੀ ਹੈ ਜੀ, ਸਹੀ ਹੈ।
ਇਹ ਭਾਈ ਸੂਈ ਕਿ ਗੱਭਣ
ਦੂਜਾ ਸੂਆ ਜੇ ਵੈੜ ਦਾ ਵੀਰ ਜੀ 22 ਕਿਲੋ ਕੰਡੇ ਵਾਲਾ ਦੁੱਧ ਹੋਊਗਾ ਜੀ।
ਅੱਛਾ। ਠੀਕ ਹੈ 22 ਕਿਲੋ।
ਹਾਂਜੀ।
ਮਖਾਣਾ 25 ਕਿਲੋ ਦਾ ਹੀ ਹੋਊਗਾ।
ਮੁਕਾਲਾ 25 26 ਕਿਲੋ ਦਾ ਹੋਊਗਾ ਜੀ।
ਬੱਚਾ ਕੀ ਇਹਦੇ ਮਗਰ?
ਹਾਂਜੀ ਇਹਦੇ ਮਗਰ ਉਹ ਬੱਚਾ ਜੀ ਵੱਛਾ ਜੀ।
ਆਹ ਵਛਾ ਜੀ ਆਹ ਵਛਾ ਜੀ ਇਹਦਾ।
ਉਹ ਰਿੰਗਣ ਦਾ ਜਿਹੜਾ ਪੱਲੇ। ਹਾਂਜੀ ਹਾਂਜੀ।
ਤੇ ਆਹ ਵੇਖੋ ਲੇਵਾ ਇਹਦਾ ਵੀ ਚੰਗਾ ਸੋਹਣਾ ਹੈ ਠੰਡੀ ਧੀਰੀ।
ਹਾਂਜੀ।
ਰੱਸੀ ਪਾਉਣ ਦੀ ਨੀ ਲੋੜ।
ਨਹੀਂ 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 ਕੋਈ ਰੱਸੀ ਨਹੀਂ।
ਬੇਲ ਦੀ ਬਹੁਤ ਜ਼ਿਆਦੀ ਲੰਮੀ ਹੈ ਜੀ ਇਹ। ਕੱਦ ਕਾਠ ਵੀ ਸੋਹਣਾ ਵਾ ਕੁਆਲਿਟੀ ਵੀ ਚੰਗੀ ਹੈ ਜੀ। ਆ ਜਾਓ ਮੋੜ ਲਿਆਓ ਵੀਰ ਜੀ। ਵੇਖੋ ਜੀ ਕਰੋ ਚੈੱਕ। ਫੇਸ ਕੁਆਲਿਟੀ ਵੀ ਚੰਗੀ ਆ। ਤੇ ਹੁਣ ਦੁੱਧ ਕਿੰਨਾ ਦੱਸਿਆ?
22 ਲੀਟਰ ਕੰਡੇ ਵਾਲਾ ਦੁੱਧ ਹੋਊਗਾ ਜੀ।
22 ਲੀਟਰ ਦੁੱਧ ਆ ਜੀ ਇਹਦੇ ਕੋਲ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੇਖ ਜੀ ਭਾਵੇਂ 85 ਕਰਾ ਲਓ ਭਾਵੇਂ 80 ਕਰਾ ਲਓ ਹਾਂ ਨਾ 75 ਦੀ ਦੇ ਦਾਂਗੇ।
ਹਾਂ ਛੋੜ ਕਿੰਨੀ ਕਰ ਦੋ ਖੁੱਲ੍ਹੀ ਕਰ ਦਿਓ ਮਾੜੀ ਜੀ।
ਉਹ ਚੋਂ ਛੋੜ ਹੀ ਹੋਊ, ਮਾਨਤਾਨ ਨਹੀਂ ਹੋਊਗਾ। ਕਰ ਦਿਆਂਗੇ ਕੋਈ ਗੱਲ ਨਹੀਂ ਯਾਰ ਹੀ ਕਰ ਦਿਆਂਗੇ।
ਕਿੰਨੀ ਹੈ?
ਯਾਰ ਹੀ ਕਰ ਦਿਆਂਗੇ ਹੋਰ ਦੱਸੋ।
ਵੀਰ ਜੀ ਕਰਨੀ ਆ?
ਕਰ ਦਿਆਂਗੇ ਕਰ ਦਿਆਂਗੇ।
ਜੈ ਜੀ ਮੰਨ ਲਓ ਕਿ ਨਾਲ ਦਾ ਦਸੀ ਹਜ਼ਾਰ ਕਰ
ਚਰਾ
ਬਾਕੀ ਦੁੱਧ
ਦਾਂਗੇ 74 74 ਦੀ ਦੇ ਦਾਂਗੇ ਵੀਰ ਜੀ।
ਚਰੱਤਰ ਚਰੱਤਰ ਦੀ ਫੋਨ ਲਾ ਲੇ ਕੋਈ ਹਨਾ?
ਫੋਨ ਜ਼ਰੂਰ ਲਾਵੇ ਮੇਰਾ ਭਰਾ ਕੋਈ।
ਮੋੜਨਾ ਥੋੜੀ ਆ ਕਿਸੇ ਨੂੰ ਨਾਰਾਜ਼ ਥੋੜੀ ਕਰ ਦੇਣਾ ਕਿਸੇ ਨੂੰ।
ਬਾਕੀ ਜੋ ਕੋ ਦੱਸਾਂਗੇ ਨਾ
ਬਾਕੀ ਦੁੱਧ ਜਿੰਨਾ ਦੱਸਿਆ ਉਹਨਾਂ
ਹਾਂਜੀ।
ਉਹ ਕੋ ਨਿਕਲੂਗਾ ਇਹ ਨਹੀਂ ਵੀ ਮੰਨ ਲਓ ਕਿ ਨਾਲ ਦਾ ਵੀ ਗਲਤ ਦੱਸਾਂਗੇ।
ਦੱਸਾਂ ਕੋਈ ਨਹੀਂ ਕੋਈ ਉਹ ਕੰਮ ਨਹੀਂ।
ਠੀਕ ਠੀਕ ਠੀਕ। ਅਗਲੀ ਵੀ ਲੈ ਆਓ ਕੱਢ ਲਿਆਓ। ਆਹ ਵੇਖੋ ਇਹ ਗੱਬਣ ਵੈੜ ਆ ਤੇ ਗੱਬਣ ਸੋਹਣੀ ਸੁਨੱਖੀ ਪੂਰੀ ਹੈ ਵੀ। ਕਰੋ ਚੈੱਕ।
ਤੇ ਜੇ ਸੂਏ ਸੁਣਾ ਜੇ ਵੀਰ ਜੀ ਅਰਕੀ ਹਾਂਜੀ।
ਤੀਜੇ ਸੂਏ।
ਕੌਡੀ ਭੋਡੀ ਆ।
ਠੀਕ ਕੱਦ ਕਾਠ ਇਹਦਾ ਵੀ ਚੰਗਾ ਵਾ ਲੇਵਾ ਬੜਾ ਸੋਹਣਾ ਥਾਣ ਬੜੇ ਚੰਗੇ ਲੱਗੇ ਆ ਜੀ।
ਲੇਵਾ ਵੇਖੋ ਨਾ। ਹਾਂ।
ਹੈ ਠੰਡੀ ਧੀਰੀ ਹੈ ਵੀ। ਵੇਖੋ ਜੀ ਜਾਣ ਦੋ ਭਾਜੀ।
ਹਲੇ ਨਾ ਦੁੱਧ ਮੰਨ ਲਓ ਕਿ ਨਾਲ ਦਾ ਘਰ ਵਾਲਿਆਂ ਨੇ 20 ਲੀਟਰ ਦੱਸਿਆ ਜੀ।
ਠੀਕ ਆ।
ਤੇ ਅਸੀਂ ਤੇ 20 ਨਹੀਂ ਅਸੀਂ ਕਹਿੰਦੇ 18 ਲੀਟਰ ਤੇ ਦਊਗੀ ਨਾ ਪੱਕਾ।
ਬਾਕੀ ਸਾਂਭ ਲੂਗਾ ਜਿਹੜਾ ਉਹਨੇ ਹੀ ਚੋਣਾ ਵਾ ਦੁੱਧ।
ਬਸ ਬਸ।
ਜਿਹੜਾ ਸਾਂਭੂ ਦੁੱਧ ਉਹਨੇ ਹੀ ਚੋਣਾ ਵਾ ਜਿਹਨੇ ਸਾਂਭੀ ਨਾ ਉਹਨੇ ਦੁੱਧ ਥੋੜੀ ਦੇਣਾ ਫਿਰ।
ਬਸ ਬਸ।
ਆਹ ਕਰੋ ਚੈੱਕ ਜੀ ਬਾਕੀ ਪ੍ਰਿੰਟ ਪ੍ਰਿੰਟ ਚੰਗਾ ਵੈੜ ਦਾ ਸੋਹਣੀ ਸੁਨੱਖੀ ਪੂਰੀ ਆ। ਬੰਦ ਇੱਥੇ ਵੀਰ ਜੀ ਇਹਨੂੰ ਵੀ। ਆਹ ਵੇਖੋ ਗੱਬਣ ਵੈੜ ਦਿਨ ਕਿੰਨੇ ਖੜਦੀ ਐ?
ਦੇ ਨਾ ਲੈ 10 ਹੀ ਲੈ ਜੂਗੀ ਇਹ।
ਠੀਕ ਆ ਬੰਦ ਬੰਦ ਇੱਥੇ ਬੰਦ।
ਹਾਂਜੀ।
10 ਦਿਨ ਲੈ ਜਾਣੇ ਆ ਕੁਆਲਿਟੀ ਚੰਗੀ ਆ ਜੀ ਵੈੜ ਦੀ ਸੋਹਣੀ ਸੁਨੱਖੀ ਆ। ਵੇਖੋ ਕਰੋ ਚੈੱਕ।
ਮੈਂ ਬਾਹਰ ਤੇ ਸਿੰਪਲ ਫੜਾਈ ਹੋਈ ਸੀ ਬੰਦੇ ਨੂੰ। ਹੂੰ।
ਮੁੱਲ ਵੀਰ ਜੀ ਕਿੰਨਾ ਕਰਨਾ ਜੀ ਇਹਦਾ?
ਮੁੱਲ ਦਾ 50 ਹੀ ਕਰਦੇ ਜੀ 45 ਦੀ ਦੇ ਦਾਂਗੇ।
45 ਦੀ ਦੇ ਦਾਂਗੇ ਜੀ।
ਛੋੜ ਹੋ ਜੂ ਮੌਕੇ ਤੇ।
ਕਰਨਾ ਕਰਦਾ ਮੰਨਦਾ ਫਿਰ
ਹਾਂਜੀ ਛੋਟ ਕਰਦਾ 44000 ਦੀ ਦੇ ਦਾਂ ਵੀਰ ਜੀ ਹਾਂ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਫੋਨ ਲਾ ਲੇ ਕੋਈ ਵੀ ਹਨਾ?
ਆ ਵੇਖੋ ਹਲੇ ਕਰਮਾਲੀ ਨੇ 10 ਦਿਨ ਲੈ ਜਾਣੇ ਆ ਪੂਰਾ ਬ- ਚੱਡਾ ਥਣ ਥੁਣ ਆਇਆ ਵਿਰਲਾਂ ਤੇ ਲੱਗਾ ਵਾ।
ਪੂਰੇ ਲੜ ਲੁੜ ਖੁੱਲੇ ਆ।
ਜੀ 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 ਠੀਕ ਆ।
ਹਾਂਜੀ ਹਾਂਜੀ। ਬਹੁਤ ਹੀ ਮੰਨ ਲਓ ਕਿ ਨਾਲ ਦਾ ਠੰਡੀ ਧੀਰੀ ਆ ਤੇ ਜੇ ਸੂਏ ਸੂਣਾ ਵੀਰ ਜੀ
ਸੂਆ ਦੂਜਾ ਕਿ ਤੀਜਾ?
ਤੀਜੇ ਸੁਣਾ।
ਤੀਜੇ ਸੂਣਾ ਹਨਾ?
ਗਲਤ ਨਹੀਂ ਕਹਿਣਾ ਜਿਹੜੀ ਗੱਲ ਐ ਐਵੇਂ ਮੈਂ ਨਾ ਕਹੀ ਜਾਈਏ ਦੂਜਾ ਵਾ।
ਬਾਕੀ ਕੈਮ ਹੈ ਸਰੀਰ ਪੱਖੋਂ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਲੇਵਾ ਵੀ ਚੰਗਾ ਸੋਹਣਾ ਤਿਆਰ ਕਰ ਲੂਗੀ ਠੰਡੀ ਧੀਰੀ ਆ ਜੀ। ਲਾ ਲਿਓ ਫੋਨ ਵੀਰ ਨੂੰ। ਇਹ ਭਾਜੀ ਸੂਈ ਆ ਗੱਬਣ?
ਤੇ ਜੇ ਸੂਏ ਜੇ ਵੀਰ ਜੀ
ਸੂਈ ਸੂਈ।
ਸੂਈ ਆ ਸੂਈ ਆ।
11 ਲੀਟਰ ਦੁੱਧ ਹੋਊਗਾ ਕੰਡੇ ਵਾਲਾ। ਚੱਡਾ ਥੋੜਾ ਜਿਹਾ ਨਿੱਗਰ ਰੱਖਦੀ ਆ।
ਠੀਕ ਆ।
ਬਕਾਲਾ 12 13 ਕਿਲੋ ਦਾ ਹੋਊਗਾ ਬਾਕੀ 11 ਕਿਲੋ ਦਾ।
ਆ ਵੇਖੋ ਬੱਚਾ ਕੀ ਮਗਰ ਇਹਦੇ ਜੀ?
ਆਹ ਵੱਛੀ ਜੀ ਇਹਦੀ।
ਮੱਛੀ।
ਆ ਵੱਛੀ ਆ।
ਹਾਂਜੀ ਹਾਂਜੀ ਜਿਹੜੀ ਬੈਠੀ
ਕੰਡੇ ਵਾਲਾ ਹੀ ਹੋਊਗਾ ਦੁੱਧ।
ਆ ਵੇਖੋ ਜੀ
ਜਿਹੜੀ ਬੈਠੀ।
11 ਲੀਟਰ।
ਬਾਕੀ ਕੋਈ ਵੰਗਾ ਨਹੀਂ ਜੇ ਪੈਣਾ ਰੱਸੀ ਨਹੀਂ ਜੇ ਪੈਂਦੀ ਇਸ ਤਰ੍ਹਾਂ ਹੀ ਬੱਚਾ ਛੱਡ ਕੇ ਥੱਲੇ ਬਹਿ ਜਾਣਾ।
ਸੋਹਣੀ ਆ। ਠੰਡੀ ਧੀਰੀ ਆ।
ਹਾਂਜੀ ਬਹੁਤ ਹੀ ਜ਼ਿਆਦਾ ਠੰਡੀ।
ਸ਼ੇਰ ਖੱਲੀ ਵੀ ਕਹਿ ਦਿੰਦੇ ਇਹਨੂੰ ਕਈ ਹਨਾ?
ਹਾਂਜੀ।
ਆ ਵੇਖੋ।
ਕੈਮ ਪੂਰੀ ਆ, ਦੁੱਧ ਇਹਦਾ ਵੀ ਚਿੱਟਾ ਹੋਣਾ ਜੀ। ਠੰਡੀ ਧੀਰੀ ਆ ਜੀ।
ਮੱਝਾਂ ਵਰਗੀ ਏ। ਇੱਕ ਪਾਸੇ ਲੱਖ ਰੁਪਏ ਦੀ
ਹਾਂਜੀ ਹਾਂਜੀ।
ਇਹ ਕਹਿੰਦੇ ਮਾਝੀ ਲੈ ਜਾਣੀ
ਮੱਝ ਤੇ ਇੱਕ ਪਾਸੇ ਮੰਨ ਲਓ ਇਹ ਗਾਂ ਜੇ।
ਜੀ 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 ਜੀ। ਦੁੱਧ ਵੀ ਚਿੱਟਾ ਹੋਣਾ ਜੀ ਇਹਦਾ ਪੂਰਾ।
ਦੁੱਧ ਵੀ ਚਿੱਟਾ 5.5 ਤੋਂ ਪਲੱਸ ਫੈਟ ਆਉਂਦੀ ਏ।
ਗਰਮੀ ਦੀ ਕੋਈ ਪਰਵਾਹ ਨਹੀਂ।
ਠੀਕ ਆ।
5.5 ਤੋਂ ਪਲੱਸ ਫੈਟ ਆਉਂਦੀ ਏ।
ਠੀਕ ਆ ਜੀ। ਹੁਣ ਕਿੰਨਾ ਦੁੱਧ ਇਹਦੇ ਕੋਲ?
11 ਕਿਲੋ 11 ਕਿਲੋ ਠੰਡਾ
11 ਲੀਟਰ ਵੀਰ ਜੀ ਕੰਡੇ ਵਾਲਾ ਦੁੱਧ ਜਿਹੜਾ 11 ਲੀਟਰ ਹੋਊ।
ਤੇ ਸੂਆ ਇਹਦਾ ਕਿੰਨਾ ਹੋਊਗਾ?
ਤੀਜੇ ਸੂਏ।
ਦੂਆ ਤੀਜਾ
ਤੇ ਮੁੱਲ ਇਹਦਾ ਕਿੰਨਾ?
ਮੁੱਲ ਇਹਦਾ ਵੇਖੋ ਜੀ ਆਪਣਾ 42000 ਮੰਗਦੇ ਆ।
ਹਾਂਜੀ।
36 ਦੀ ਦੇ ਦਾਂਗੇ।
ਛੋੜੋ ਜੀ 38 ਚੋਂ।
ਹੋ ਜੂਗੀ।
35 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਫੋਨ ਲਾ ਲੈ ਕੋਈ ਮੋੜਨਾ ਕਿਸੇ ਨੂੰ ਨਾਰਾਜ਼ ਨਹੀਂ ਕਰਕੇ ਘੱਲਣਾ ਜਿਹੜਾ ਆ ਗਿਆ।
ਫੋਨ ਲਾ 35 ਤੋਂ ਵੀ ਮਾਨਦਾਰ ਕੋਈ ਵੀਰ ਭਰਾ
35 ਚੋਂ ਮਾਣ ਤਾਣ ਹੋ ਜਾਊਗਾ, ਲਾਇਓ ਫੋਨ। ਪਹਿਲਾ ਸੂਆ।
ਥੋੜਾ ਪੱਕ ਕੇ ਸੂਈ ਪਹਿਲਾ ਸੂਆ ਜੇ ਥੋੜਾ ਸੂਈ ਪੱਕ ਕੇ ਜੇ।
ਆ ਵੇਖੋ ਜੀ।
ਕੋਈ ਦੁੱਧ ਗਿਣ ਲੇ ਕੋਈ ਬੌਲਾ ਗਿਣ ਲੇ।
ਚੂ।
ਅੱਜ 5 ਦਿਨ ਹੋ ਜੇ ਸੂਈ ਨੂੰ।
ਠੀਕ ਆ। ਠੀਕ ਆ।
ਹਾਂਜੀ ਤੇ ਹਾਂਜੀ ਦੁੱਧ 12 ਲੀਟਰ ਕੰਡੇ ਵਾਲਾ ਦੁੱਧ ਹੋਊਗਾ ਜੀ।
ਸਿੰਘ ਹੈਗਾ ਨਿੱਕਾ ਨਿੱਕਾ ਦਾ ਵੀ। ਬਾਕੀ ਚੰਗੀ ਸੋਹਣੀ ਹੈ
ਹਾਂਜੀ ਹਾਂਜੀ ਹਾਂਜੀ।
ਨਿੱਕਰ ਚੱਡੇ ਦੀ ਆ
ਥਾਣ ਬੜਾ ਕੋ ਹਾਂਜੀ ਹਾਂਜੀ ਹਾਂਜੀ।
ਨਿੱਗਰ ਚੱਡੀ
ਲੇਵਾ ਚੰਗਾ ਸੋਹਣਾ ਤਿਆਰ ਕੀਤਾ ਜੀ।
ਬਾਕੀ ਜਿਹੜੀ ਜੀ ਦੱਸਾਂਗੇ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ ਤਸੱਲੀ ਕਰਕੇ
ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਕਰੋ ਚੈੱਕ।
ਉਹ ਦੋ ਟਾਈਮ ਚੋ ਕੇ ਲੈ ਤਸੱਲੀ ਕਰਕੇ ਲੈ ਜੇ
ਠੀਕ ਠੀਕ ਆ। ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ 12 ਲੀਟਰ ਹੋਊਗਾ ਜੀ ਕੰਡੇ
12 ਕਿਲੋ ਦੁੱਧ। ਠੀਕ ਆ। ਪਹਿਲਾ ਸੂਆ ਸੂਈ ਆ।
ਸੀਲ ਸੂਲ ਪੂਰੀ।
ਬੱਚਾ ਮਗਰ ਕੀ ਇਹਦੇ?
ਬੱਚਾ ਇਹਦੇ ਮਗਰ ਬੱਚਾ ਜੀ। ਸੀਲ ਸੂਲ ਪੂਰੀ ਕੋਈ ਗੱਲਬਾਤ ਨਹੀਂ ਲੱਤ ਛੱਡਦੀ।
ਵੱਛਾ ਮਗਰ ਆ। ਠੀਕ ਆ, ਰੱਸੀ ਪਾਉਣੇ ਇਹਨੂੰ ਕਿ ਨਹੀਂ?
ਨਹੀਂ ਨਹੀਂ ਰੱਸੀ ਇਹਨੂੰ ਪਾਈ ਦੀ ਏ।
ਕਿਹੜਾ ਵੱਛਾ ਇਹਦਾ?
ਪਹਿਲਣ ਕਰਕੇ ਮਾੜਾ ਜਿਹਾ ਪਾਈ ਦੀ ਇਹ ਨਹੀਂ ਵੀ ਲੱਤ ਛੱਡਨੀ ਮਾਰਦੀ।
ਆਹ ਵਾਲਾ?
ਇਹਦਾ ਬੱਚਾ ਉਹ ਬੈਠਾ ਜੀ ਥੱਲੇ।
ਆ ਬੈਠਾ ਜੀ ਵੱਛਾ ਇਹਦਾ। ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ 40000
ਛੋੜ ਕਿੰਨੀ ਕਰ ਦੋਗੇ?
36 ਦੀ ਦੇ ਦਾਂਗੇ।
38 ਚੋਂ ਹੂੰ ਮਾਣ ਤਾਣ ਕਿ ਨਹੀਂ?
35 ਦੀ ਦੇ ਦਾਂਗੇ ਵੀਰ ਜੀ।
36 ਜੋ ਕਰ ਦਿਆਂਗੇ
35000 ਦੀ ਵੀਰ ਨੇ ਕਹਿਤਾ ਹੋਣਾ, ਹੋਰ ਕਰ ਦੇਣਾ ਤੁਸੀਂ ਮਾਣ।
ਚਲੋ ਕੋਈ ਗੱਲ ਨਹੀਂ ਮੋੜ ਦੇਣੀ
ਹੋਰ ਕਰ ਦਾਂਗੇ ਵੀਰ ਜੀ ਕੋਈ ਫੋਨ ਹੀ ਲਾਵੇ ਵੀਰ।
ਠੀਕ ਹੈ।
ਜਾਇਜ਼ ਮਾਨਤਾਨ ਹੋ ਜੂਗਾ
ਮੋੜਨਾ ਕਿਸੇ ਨੂੰ ਨਹੀਂਗਾ ਲਾਇਓ ਫੋਨ ਵੀਰ ਨੂੰ।
ਬਸ।
ਸੋਹਣੀਆਂ ਜੀ ਸਾਰੀਆਂ ਇੱਕ ਤੋਂ ਇੱਕ ਆ ਜੀ। ਆ ਜਾਓ ਅਗਲੀ ਵੀ ਲਿਆਓ ਕੱਢ ਕੇ। ਆਹ ਵੇਖੋ, ਕਰੋ ਚੈੱਕ ਜੀ ਅੱਗੇ ਕਿੱਦਾਂ ਇਹ ਕਿੱਦਾਂ ਸੂਈ
ਆਹ ਦੀ ਸ਼ਾਹੀ ਹਾਲ ਦੀ ਦੂਜਾ ਸੂਆ ਜੇ।
ਇਹ ਸ਼ਾਹੀਵਾਲ ਪਿਓਰ
ਸੂਈ ਆ?
ਹਾਂਜੀ ਸੂਈ ਜੇ।
ਸਾਹੀਵਾਲ ਵੈੜ ਵੇਖੋ ਕਿੱਡੀ ਸੋਹਣੀ।
ਬੌਲਾ ਇਹਦੇ ਥੱਲੇ 12 ਲੀਟਰ ਚੋਕ ਲੈਂਦਾ ਐ ਵਕਤ ਵੀ 11 ਲੀਟਰ ਹੋਊਗਾ ਕਿਲੋ ਦਾ ਫ਼ਰਕ ਪਾਇਆ ਘਰ ਦਾ
ਥੋੜਾ ਜਿਹਾ ਕਰ ਗਈ ਆ
ਠੀਕ।
ਥੋੜਾ ਜਿਹਾ ਕਰਦੀ ਏ।
ਉਹ ਬਾਰਾਂ ਤੇਰਾਂ ਲੀਟਰ ਘਰ ਦਾ
ਲਓ ਜੀ।
ਰੱਸੀ ਨਹੀਂ ਜੇ ਪੈਂਦੀ।
ਕਰਕੇ ਕੱਲ ਹੀ ਆਈ ਜੇ
ਬੱਚਾ ਕੀ ਮਗਰੇ ਤੇ?
ਬੱਚਾ ਇਹਦੇ ਮਗਰ ਵੱਛਾ ਜੇ ਆ ਖਲੋਤਾ ਜੇ ਇਹਦਾ ਵੀ।
ਆਹ ਵੱਛਾ ਖਲੋਤਾ ਜੇ ਇਹਦਾ।
ਉਹ ਨਾੜੂ ਨਾਲ ਦੀ
ਆਪ ਸ਼ਾਹੀ ਵਾਲਾ ਪੂਛ ਲੰਡੀ ਇਹਦੀ, ਹਨਾ?
ਹਾਂਜੀ ਪੂਛ ਲੰਡੀ ਥੋੜੀ
ਪੂਛ ਤੋਂ ਲੰਡੀ ਆ। ਦੁੱਧ ਕਿੰਨਾ? 11 ਕਿਲੋ?
11 ਕਿਲੋ ਪੱਕਾ ਉਹ ਵਧੂ ਵੀ ਦੁੱਧ ਪੱਕਾ ਵਾ ਚੌਂ ਦਿਨਾਂ ਦੀ ਸੂਈ ਵਿੱਚ ਅਜੇ।
ਠੀਕ ਆ।
ਇਹ ਰਿਸ਼ਤੇਦਾਰਾਂ ਨੂੰ ਆਈ ਪਿਛਲੇ ਸੂਏ 15 ਕਿਲੋ ਕੱਢਦੀ ਰਹੀ ਪਹਿਲੇ ਸੂਏ ਉਹ ਸਿਰਫ ਥੋੜਾ ਸੂਹ ਚ ਆਈ ਥੋੜਾ ਘਰ ਦਾ ਕਰਕੇ ਆ।
ਠੀਕ ਆ ਜੀ, ਠੀਕ ਆ। ਦੁੱਧ
ਬਾਕੀ ਕੋਈ ਲੱਤ ਛੱਡਦਾ ਨਹੀਂ ਇਹ ਨਹੀਂ ਵੀ ਗਰਮ ਨਹੀਂ ਜੇ। ਇਸ ਤਰ੍ਹਾਂ ਹੀ ਵੰਗਾ ਨਹੀਂ ਜੇ ਪੈਂਦਾ।
ਠੀਕ ਆ, ਠੰਡ ਠੰਡੀ ਆ।
ਹਾਂਜੀ ਹਾਂਜੀ।
ਹਾਂ
ਵੰਗਾ ਵੰਗਾ ਨਹੀਂ ਜੇ ਪੈਂਦਾ।
ਆ ਵੇਖੋ, ਕਰੋ ਜੀ।
ਇਹ ਹੁਣ ਸਾਹੀਵਾਲ ਇੰਨੀ ਠੰਡੀ ਨਹੀਂ ਹੁੰਦੀ।
ਠੀਕ ਆ।
ਇੰਨੀ ਠੰਡੀ ਆ ਪੂਰੀ ਠੰਡੀ ਆ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਹਾਂ।
ਕਰੋ ਚੈੱਕ। ਤੇ ਇਹ ਵਾਜੂ ਦੁੱਧ ਥੋੜਾ ਪਤਾ?
ਵਧੂ ਉਹਨਾਂ ਦੁੱਧ 16 ਕਿਲੋ ਦੁੱਧ 17 ਕਿਲੋ ਹੀ
ਹਾਂਜੀ ਹਾਂਜੀ ਦੁੱਧ 15 ਲੀਟਰ ਉਹਨਾਂ ਦੱਸਿਆ ਘਰ ਵਾਲਿਆਂ ਨੇ।
ਤਾਂ ਮੁੱਲ ਕਿੰਨਾ ਕਰੋਗੇ ਇਹਦਾ ਜੀ?
ਮੁੱਲ ਇਹਦਾ ਜੀ 45 ਕਰਦੇ ਆ।
ਛੋੜ ਕਿੰਨੀ ਕਰ ਦੋਗੇ?
ਛੋੜ ਕਰ ਦਾਂਗੇ ਦੋ ਤਿੰਨ ਹਜ਼ਾਰ ਤਿੰਨ ਹਜ਼ਾਰ ਬਤਾਲੀ ਹਜ਼ਾਰ ਦੀ ਦੇ ਦਾਂਗੇ ਹੋਰ ਕਿਹੜਾ
ਉਹ ਵੀਰ ਕਹਿੰਦਾ ਹੋਰ ਕਰਨੀ।
40000 ਦੀ ਹਾਂ ਨਾ
ਉਹਨੇ ਹੋਰ ਕਰ ਦੇਣੀ ਇਹਦੇ 40 ਜਾਂ ਛੋੜ ਕਰ ਦੇਣੀ ਵੀਰ ਨੇ ਮੌਕੇ ਤੇ। ਲਿਆ ਹੈਗੀ ਹੋਰ?
ਉਹ ਨਹੀਂ ਉਹ ਵੀਰ ਭਰਾ ਫੋਨ ਲਾਵੇ ਨਾ।
ਕੱਢ ਕੇ ਲਿਆਓ ਹੋਰ।
ਮਾਨ ਤਾਨ ਜਿੰਨੇ ਕੁ ਜੋਗੀ ਗੁੰਜਾਇਸ਼
ਮੋੜ ਨੂੰ ਜੀ ਨਹੀਂ ਕਰਦਾ ਜੀ ਆਪਾਂ ਹਜ਼ਾਰ ਦੋ ਹਜ਼ਾਰ ਨਾਲ ਡੰਗਰ ਦੇ ਦਈਦਾ।
ਹਾਂਜੀ ਹਾਂਜੀ।
ਜਿਆਦੇ
ਇਹ ਸੂਈ ਭਾਜੀ?
ਦੂਜਾ ਸੂਆ ਜੇ ਵੀਰ ਜੀ।
ਦੁੱਧ 12 ਕਿਲੋ ਹੀ ਉਹ ਥੋੜਾ ਬੱਚਾ ਮਰਨ ਕਰਕੇ ਥੋੜਾ ਹੇਰਵਾ ਕਰਕੇ
ਅੱਛਾ।
ਹੁਣ ਵੀ 10 ਕਿਲੋ ਪੱਕਾ ਕੰਡੇ ਵਾਲਾ ਦੁੱਧ ਹੋਊਗਾ ਭੂਸ਼ੀ ਤੇ ਆਉਂਦੀ ਧਾਰ ਤੇ ਹੀ।
ਬੂਚੀ ਪੱਕਾ ਬੂਚੀ ਤੇ ਮਿਲਦੀ ਆ
ਠੀਕ ਆ।
ਹਾਂਜੀ।
ਬੱਚਾ ਮਰ ਗਿਆ ਦਾ ਬੂਛੀ ਹੈਗੀ ਆ?
ਬੱਚਾ ਮਰ ਗਿਆ ਜੀ। ਭੂਸ਼ੀ ਆ ਗਈ ਭੂਸ਼ੀ ਤੇ ਆਉਂਦੀ ਧਾਰ ਤੇ ਹੀ।
ਬੂਛੀ ਸਾਂਭ ਕੇ ਰੱਖਿਓ।
ਮੈਂ ਨਾ ਕੋਈ ਪਹਾੜੇ ਤੇ ਨਹੀਂ ਆ ਕੋਈ ਵੰਡ ਦਾ ਕੋਈ ਚੱਲ ਨਹੀਂ ਬਾਤ
ਉਹ ਬੂਛੀ ਕੁੱਤੇ ਚੁੱਕ ਕੇ ਲੈ ਜਾਂਦੇ ਮੈਂ ਸਾਂਭ ਕੇ ਸਾਂਭ ਕੇ ਰੱਖ ਲਿਓ ਮਾੜੀ ਜੀ ਹਾਂ ਧਿਆਨ ਰੱਖਿਓ ਬੂਛੀ ਦਾ।
ਸਾਹ ਕੇ ਰੱਖ
10 ਕਿਲੋ ਦੁੱਧ ਇਹਦੇ ਕੋ
10 ਕਿਲੋ ਦੁੱਧ ਕੰਡੇ ਵਾਲਾ ਹੋਊ ਵੀਰ ਜੀ।
ਦਸ ਬਾਰਾਂ ਕਿਲੋ ਹੀ ਥੋੜਾ ਬੱਚਾ ਮਰਨ ਕਰਕੇ ਕਰ ਗਈ ਆ
ਪੂਰੀ ਵੱਡੀ ਮੱਝ ਆ ਗਏ। ਆ ਵੇਖੋ ਕੱਦ ਕਾਠ ਤੇ ਬੇਲ ਦੀ ਬਹੁਤ ਲੰਮੀ ਆ।
ਮੈਂ ਉਧਰ ਦੀ ਮਾਲਵੇ ਦੀ।
ਠੀਕ ਠੀਕ ਸੋਹਣੀ ਸੁਨੱਖੀ ਬੜੀ ਆ ਜੀ।
ਹਾਂ, ਪੂਰੀ ਪੱਧਰੀ ਥੱਲੇ
ਹੁਣ 10 ਕਿਲੋ ਦੁੱਧ ਹਾਜ਼ਰ।
ਹਾਂਜੀ ਹਾਂਜੀ
ਦੋਦਾ ਕੰਡੇ ਵਾਲਾ ਹੋਊਗਾ ਜੀ।
ਟੀਕਾ ਤੇ ਨਹੀਂ ਲਵਾਉਂਦੀ?
ਨਾ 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 ਨਾ
ਨਾ ਜੀ ਨਾ ਭੂਸ਼ੀ ਦੇ ਧਾਰ ਤੇ।
ਪਾ- ਅੱਛਾ ਧਾਰ ਤੇ ਕੋਈ ਗੱਲ ਹੀ ਨਹੀਂ ਤੇ ਆਪੇ ਆ ਕੇ ਵੇਖ ਲੈਣਾ ਭੈਣ ਭਰਾਵਾਂ ਨੇ।
ਹੁਣੇ ਹੁਣੇ ਹੀ ਆ ਵੀਡੀਓ ਜੀ ਵਿਖਾਣੇ ਤੁਹਾਨੂੰ।
ਕਰੋ ਚੈੱਕ ਜੀ। ਬੂਸ਼ੀ ਦੇ ਮਿਲਦੀ ਬਾਕੀ ਦਿਖਾ ਵੀ ਦਿੰਨੇ ਕਹਿੰਦੇ।
ਆਹੋ ਤੁਸੀਂ ਮਾਰ ਕੇ ਘਰ ਉਠਾ ਦੇ
ਐਦਾਂ ਹੀ ਕਹਿੰਦੇ ਬੂਸ਼ੀ ਅੱਗੇ ਰੱਖ ਕੇ। ਐਦਾਂ ਬੂਸ਼ੀ ਦਿਖਾ ਕੇ ਧਾਰ ਮਾਰ ਦੇਣੀ। ਆਹ ਵੇਖੋ ਜੀ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ?
ਸੂਈ ਨੂੰ ਵੀਰ ਜੀ ਇਹਨੂੰ 15 ਕੁ ਦਿਨ ਹੋ ਗਏ ਹੋਊਗੇ।
ਠੀਕ ਆ।
ਹਾਂਜੀ ਗਲਤ ਗੱਲ ਨਹੀਂ ਕਹਿਣੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਵਾ?
ਮੁੱਲ ਵੀਰ ਜੀ ਇਹਦਾ 95000 ਕਰਦੇ ਜੀ।
ਛੋੜ ਕਿੰਨੀ ਕਰ ਦੋਗੇ?
ਛੋੜ ਵੀਰ ਜੀ ਇਹਦਾ ਜਾਇਜ਼ ਜਿਹਾ ਹੀ ਗੱਲ ਦੱਸੀ ਆ ਬੱਚਾ ਮਰਨ ਦਾ ਕਰਕੇ ਬਾਕੀ ਛੋੜ ਕਰਦਾ 92000 ਦੀ ਦੇ ਦਾਂਗੇ ਵੀਰ ਜੀ।
90 ਦੀ ਦੇ ਦੋਗੇ?
90 ਦੀ ਦੇ ਦਾਂਗੇ ਹਾਂ ਨਾ ਵੀਰ ਜੀ।
ਠੀਕ ਆ ਬਾਕੀ ਮਿਲਦੀ ਭੂਸ਼ੀ ਦੇ ਆ।
ਹਾਂਜੀ। ਭੂਸ਼ੀ ਦੇ ਕੋਈ ਵੰਗਾ ਨਹੀਂ ਆ ਕੋਈ ਪਹਾੜਾ ਨਹੀਂ ਆ ਤੁਹਾਡੇ ਸਾਹਮਣੇ ਹੀ ਹਾਂ
ਇਹ ਯਾਰ ਛਿਆਨਵੇਂ ਦੀ ਆਪਣੀ ਜਿਹੜੀ ਆ ਬੱਚੇ ਦਾ ਵਟਾ ਲੱਗਣਾ ਜੀ
ਚਲੋ ਕੋਈ ਨਹੀਂ ਇੰਨੇ ਕੁ ਘੱਟ ਵਾਧੇ ਘਾਟੇ ਤੇ ਵਪਾਰੀ
ਬੱਚੇ ਦਾ।
ਨਹੀਂ ਨਹੀਂ ਉਹ ਤੇ ਆਹੋ ਜੇ 6000 ਬੱਚੇ ਦਾ ਹੀ ਵਟਾ ਜੇ ਨਹੀਂ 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 ਉਹ ਤੇ ਗੱਲ ਠੀਕ ਤੁਹਾਡੀ ਗੱਲ ਸਹਿਮਤ ਆ ਨਹੀਂ, ਇਹ ਛਿਆਨਵੇਂ ਦੀ ਆਹੀ ਤੇ ਅੱਜ 6000 ਰੁਪਈਆ ਬੱਚੇ ਦਾ ਹੀ ਵਟਾ ਜੇ।
ਝੱਲ ਹੀ ਲੈਂਦੇ ਥੋੜੇ ਬਹੁਤੇ ਜੇ ਨਫੇ ਵਪਾਰੀਆਂ ਲੈਣੇ ਆ ਤਾਂ ਘਾਟੇ ਵੀ ਪੈਣੇ ਹੀ ਆ ਹੈ ਚਲੋ ਕੋਈ ਗੱਲ ਨਹੀਂ।
ਹਾਂ।
ਅਗਲੀ ਜਿਹੜੀ ਇਹ ਕਿੱਦਾਂ ਗੱਭਣ ਕਿ ਸੂਈ ਆ?
ਦੂਜਾ ਦੂਜਾ ਸੂਆ ਜੇ ਵੀਰ ਜੀ।
ਜੀ ਜੀ
ਅੱਛਾ।
ਪੰਜ ਦਿਨ ਹੋਏ ਜੇ ਅੱਜ ਸੂਈ ਨੂੰ। ਕੋਈ ਦੁੱਧ ਲਾ ਲੇ ਕੋਈ ਬੌਲਾ ਲਾ ਲੇ।
ਪੰਜ ਦਿਨ। ਠੀਕ ਆ।
11 ਲੀਟਰ ਹੋਊਗਾ ਇਹ ਕੰਡੇ ਵਾਲਾ ਹੀ।
ਆਹ ਵੇਖੋ ਕੱਦ ਕਾਠ ਪੂਰਾ ਪਲੀ ਆ ਜੀ ਇਹ।
ਮਗਰ ਕੱਟੀ ਹੈ ਵੀਰ ਜੀ।
ਕੱਟੀ ਮਗਰ ਜੇ ਇਹਦੇ। ਕਰੋ ਚੈੱਕ। ਕੱਟੀ ਇਹਦੇ ਮਗਰ ਆ। ਉਹ ਕੱਟੀ ਵੱਜੀ ਜੇ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
11 ਲੀਟਰ ਹੋਊਗਾ ਵੀਰ ਜੀ ਕੰਡੇ ਵਾਲਾ।
ਠੀਕ ਹੈ 11 ਲੀਟਰ।
ਹਾਂਜੀ
ਜਾਣ ਦੋ ਆਹ ਕੱਟੀ ਜੇ।
ਕੋਈ ਆਪਾਂ ਉਹ ਗੱਲ ਕਰੀਏ ਵੀ ਤੁਹਾਨੂੰ ਵੀ ਕੱਟਣ ਸਾਹਮਣੇ ਆਵੇ ਵੀ ਉਹਨੇ ਬਾਈ ਨੂੰ ਬੋਲੋ ਬਾਈ ਦੇ ਘੱਟ ਗਿਆ ਉਹ ਕੰਮ ਨਹੀਂ ਆਪਾਂ ਕਰਨਾ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਅਗਲਾ ਚੋ ਕੇ ਖੜੇਗੇ।
ਜੋ ਜੋਗੇ ਨਾਲ ਨਹੀਂ ਪਰ ਨਹੀਂ
ਤਸੱਲੀ ਆਪਣੀ ਚੋਕ ਹੈ ਵੀਰ ਜੀ।
ਹਾਂਜੀ ਹਾਂਜੀ।
ਹਾਂ
ਕੋਈ ਇਹ ਤੇ ਇਹ ਨਹੀਂ ਵੀ ਮੰਨ ਲਓ ਕਿ ਨਾ ਉਹਦਾ
ਥਣ ਥੁਣ ਬੜੇ ਸੋਹਣੇ ਗੈਪ ਤੇ ਥਣ ਲੱਗੇ ਆ।
ਬਹੁਤ ਜ਼ਿਆਦਾ ਚਵਾ ਇੱਕ ਨੰਬਰ ਦਾ ਦੋ ਮੱਝਾਂ ਦਾ ਜੀ।
ਕਾਇਮ ਆ, ਨਿੱਗਰ ਆ, ਸਾਰੀ ਤਗੜੀ ਆ ਮੱਝ, ਵਜਨ ਵਾਲੀ ਆ ਜੀ। ਲੇਵਾ ਲੂਵਾ ਚੰਗਾ ਸੋਹਣਾ ਲੱਗਾ ਜੀ। ਤੇ ਦੁੱਧ ਕਿੰਨਾ ਕੁ ਚਵਾਜੂਗੀ ਵੀਰ ਜੀ ਇਹ?
ਦੁੱਧ ਵੀਰ ਜੀ 14 ਲੀਟਰ ਦੁੱਧ ਚਵਾ ਜੂਗੀ ਇਹ।
ਤੇ ਮੁੱਲ?
15 ਲੀਟਰ ਘਰ ਵਾਲੇ ਹੁੰਦੇ, ਅਸੀਂ ਫਿਰ ਵੀ ਕਿਲੋ ਘੱਟ ਦੱਸਦੇ ਆ, ਬਾਕੀ ਆਪਣੀ ਸਾਂਭ ਕੋਈ ਕਰੇ ਵੀਰ ਭਰਾ, ਭਾਵੇਂ ਵੱਧ ਹੀ ਝੋਲੇ 15 ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇੱਕ ਪੰਜ ਕਰਦੇ ਜੀ।
ਛੋੜ ਕਿੰਨੀ ਕਰੋਗੇ ਫੇਰ?
ਪੂਰੇ ਲੱਖ ਦੀ ਦੇ ਦਾਂਗੇ।
ਅੰਦਰ ਹੋ ਜੂ ਲੱਖ ਤੋਂ ਥੋੜੀ ਬਹੁਤੀ?
ਹੋਈ ਹੋਈ ਹੋਈ।
ਕਿੰਨੀ ਕ?
ਹਾਂ ਇਹ 95 ਦੇ ਦਾਂਗੇ।
97 95 ਦੀ ਦੇ ਦਾਂਗੇ।
ਵੀਰ ਵੇਲਾ ਤੂੰ 97 ਕਹਿਣ ਲੱਗਾ ਤੇ ਉਹਨੇ ਭਾਅ 95 ਕਰਦੇ ਥੋੜੀ 95 ਚ ਫੇਰ।
95 ਦੀ ਦੇ ਦਾਂਗੇ।
ਨਹੀਂ ਜਾਣਦੇ ਕਿਸੇ ਨੂੰ
ਨਹੀਂ ਕਰਦੇ।
ਹਜ਼ਾਰ ਜਾਂ 94000 ਦੀ ਆਣਾ ਵੀਰ ਜੀ ਦੇ ਦਾਂਗੇ।
ਠੀਕ ਹੈ, ਕਰਨੀ ਕੋਈ ਗੱਲਬਾਤ ਹੋਰ?
ਹਾਂਜੀ। ਬਸ ਇਹੋ ਆ ਵੀਰ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਆਪਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਜਿਹੜਾ ਵੀ ਆਪਣਾ ਡੰਗਰ ਕਿਸੇ ਨੂੰ ਪਸੰਦ ਆਉਂਦਾ ਵਾ ਉਹਦਾ ਫੋਨ ਕਰੇ ਆਪਣਾ, ਮੰਨ ਲਓ ਜੇ ਨਹੀਂ ਆਇਆ ਜਾਂਦਾ ਭਾਵੇਂ ਵੀਡੀਓ ਕਾਲ ਤੇ ਚਵਾਵੇ, ਆਪਣਾ ਡੰਗਰ ਪਾਸ ਕਰੇ, ਸੂਣ ਵਾਲਾ ਜਿਹੜਾ ਡੰਗਰ ਆ ਉਹਨੂੰ ਟਿੱਪ ਕੇ ਉਹ ਵੀ ਸਾਹਮਣੇ, ਮੰਨ ਲਓ ਜਿਹੜਾ ਕਿ ਦੂਰ ਨੇੜੇ ਵਾਲਾ ਵੀਰ ਭਰਾ ਵਾ।
ਜੀ ਜੀ ਜੀ।
ਤੇ ਬਾਕੀ ਆਪਣਾ ਸਾਈ ਪਾ ਕੇ ਭਾਵੇਂ ਦੋ ਦਿਨ ਕਹੂਗਾ, ਤਿੰਨ ਦਿਨ ਕਹੂਗਾ।
ਜਿੰਨਾ ਵੀਰ ਜੀ ਅਸੀਂ ਦੁੱਧ ਦੱਸਿਆ ਉਹਨਾਂ ਦੀ ਫੁੱਲ ਗਰੰਟੀ ਹੋਊਗੀ
ਹਾਂਜੀ।
ਠੀਕ ਠੀਕ ਹੈ ਜੀ।
ਭਾਵੇਂ ਕੋਈ ਧਾਰ ਵੀ ਨਾ ਮਾਰੇ ਬਾਕੀ ਅਗਲੇ ਨੇ ਆਪਣੀ ਤਸੱਲੀ ਕਰਨੀ ਸਾਡੇ ਘਰ ਦੋ ਡੰਗ ਚੋਲ ਸਾਨੂੰ ਕੋਈ ਪਰਵਾਹ ਨਹੀਂ ਤਿੰਨ ਡੰਗ ਚੋਲ
ਬਿਲ
ਸਾਈ ਕੋ ਵੀਰ ਭਰਾ ਮ- ਮਾੜੀ ਜੀ ਪੱਕੀ ਪਾ ਦੇ ਤੇ ਭਾਵੇਂ ਦੋ ਦਿਨ ਕਹੂ, ਦੋ ਦਿਨ ਡੰਗਰ ਬੱਝਾ ਰਹੂਗਾ, ਜੇ ਨਹੀਂ ਕਿਸੇ ਦੂਰ ਕਿਸੇ ਨੇ ਨਹੀਂ ਆਇਆ ਜਾਂਦਾ ਤਿੰਨ ਦਿਨ ਬੱਝਾ ਰਹੂਗਾ, ਬਸ ਇਹ ਚੀਜ਼ ਦਾ ਕਰ ਸਕਦੇ ਮਾਨਦਾਨ ਵੀਰ ਭਰਾ।
ਠੀਕ ਠੀਕ
ਸਾਈ ਪਾ ਦੇ 2000 ਰੁਪਇਆ
ਹਾਂਜੀ।
ਠੀਕ ਹੈ ਜੀ, ਲਾ ਲਿਓ ਵੀਰਾਂ ਨੂੰ ਫੋਨ ਆ ਦੋ ਮੱਝਾਂ। ਬਾਕੀ ਆ ਵੈੜਾਂ ਸਾਰੀਆਂ ਤਾਜ਼ੀਆਂ ਸੂਈਆਂ, ਇੱਕ ਕੱਟਾ ਵੀਰਾਂ ਨੇ ਸੇਲ ਕਰਨਾ, ਬਹੁਤ ਚੰਗੀਆਂ ਸੋਹਣੀਆਂ ਸੁਨੱਖੀਆਂ। ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।